ਹਾਂਜੀ, ਮੈਂ ਪੇਕਿਆਂ ਘਰ ਰਹਿੰਦੀ 3 ਸਾਲਾਂ ਤੋਂ। ਇਹਨੇ ਕੁੱਟ ਮਾਰ ਕੇ ਕੱਢ ਦਿੱਤਾ ਦਾ ਸੀ ਮੈਨੂੰ, ਤੇ ਮੈਨੂੰ ਇਹਨਾਂ ਦਾ ਫੋਨ ਆਇਆ, ਇਹਨਾਂ ਦੀ ਮੰਮਾ ਦਾ, ਤੇ ਉਹ ਰੋਣ ਡਏ ਰਾਤੀ ਤੇ ਕਹਿੰਦੇ ਕਿ ਤੇਰਾ ਸਾਰਾ ਦਾਜ ਦਾ ਸਮਾਨ ਵੇਚ ਦਿੱਤਾ ਆ। ਮੇਰਾ ਸਾਰਾ ਹੀ ਦਾਜ ਦਾ ਸਮਾਨ ਦੇ ਦਿੱਤਾ ਤੇ ਫਿਰ ਬਾਅਦ ਵਿੱਚ ਮੈਂ ਇੱਥੇ ਆਈ ਆ ਪੇਕਿਆਂ ਸਹੁਰਿਆਂ ਘਰ। ਆਣ ਕੇ ਮੈਂ ਦੇਖਿਆ ਤੇ ਮੇਰੇ ਬੱਚੇ ਗਲੀਆਂ 'ਚ ਰੋਣ ਕਲਪਣ ਡੇ, ਲਾਈਟ ਗਈ ਦੀ ਸੀ। ਤੇ ਮੈਂ ਕਿਹਾ ਵੀ ਕੀ ਸਮਾਨ ਕਿੱਥੇ ਗਿਆ? ਕਹਿੰਦਾ ਮੈਂ ਦੁਕਾਨਾਂ ਤੇ ਸਮਾਨ ਦੇ ਦਿੱਤਾ ਦਾ ਆ। ਕਹਿੰਦਾ ਮੈਂ ਦੁਕਾਨਾਂ ਤੇ ਸਮਾਨ ਦੇ ਦਿੱਤਾ ਦਾ ਵਾ। ਤੇ ਹੁਣ ਮੇਰੇ ਨਾਲ ਭਾਜੀ ਮੁਲਾਜ਼ਮ ਜਾ ਜਾ ਕੇ ਦੁਕਾਨਾਂ ਤੇ ਇਨਕੁਆਇਰੀ ਕਰਦੇ ਪਏ ਆ। ਉਹਨਾਂ ਨੂੰ ਸੋਮਵਾਰ ਦਾ ਟਾਈਮ ਦਿੱਤਾ ਦਾ ਆ ਕਿ ਤੁਹਾਨੂੰ ਸਾਰਾ ਸਮਾਨ ਦਿਲਾ ਦਾਂਗੇ। ਮੇਰੇ ਪੇਕਿਆਂ ਨੇ ਮੈਨੂੰ ਸਮਾਨ ਦਿੱਤਾ ਸੀ, ਦਾਜ ਵਿੱਚ ਆਇਆ ਸੀ। ਆਪ ਮੈਂ ਘਰਾਂ 'ਚ ਕੰਮ ਕਰਨ ਆਉਂਦੀ ਆ, ਸਵੇਰੇ 8 ਵਜੇ ਆਉਂਦੀ ਆ, ਸ਼ਾਮੀ 8 ਵਜੇ ਚਲ ਜਾਂਦੀ ਆ। ਤਿੰਨਾਂ ਚਾਰਾਂ ਘਰਾਂ ਦਾ ਕੰਮ ਕਰਦੀ ਆ ਮੈਂ। ਮੇਰੇ ਨਿੱਕੇ ਨਿੱਕੇ ਬੱਚੇ ਆ ਤੇ ਬੜਾ ਔਖਾ, ਇਹਨੇ ਬੜਾ ਮੈਨੂੰ ਦੁਖੀ ਕੀਤਾ ਦਾ ਹੈ।
ਚਲੋ ਹੁਣ ਆਸ ਕੋਈ ਜਾਗੀ ਹੈ ਕਿ ਸਮਾਨ ਮਿਲ ਜੂਗਾ?
ਹਾਂਜੀ, ਸਮਾਨ ਮਿਲ ਜਾਏਗਾ, ਕਹਿੰਦੇ ਸੋਮਵਾਰ ਤੱਕ ਸਮਾਨ ਦੇ ਦਾਂਗੇ। ਹਾਂਜੀ।
ਸਮਾਨ ਸਰ ਇਸ ਤਰ੍ਹਾਂ ਹੀ ਬਸ ਜਦੋਂ ਪੈਸੇ ਦੀ ਲੋੜ ਪੈ ਗਈ ਤੇ ਸਮਾਨ ਦੇ ਦਿੱਤਾ।
ਕਿੰਨੇ ਦਾ ਮੋਟਰਸਾਈਕਲ ਵੇਚੇ?
ਸਰ, 8,500।
ਕੀ ਕੀ ਵੇਚਿਆ ਘਰ ਦਾ?
ਆਹ ਮੋਟਰਸਾਈਕਲ ਜੇ, ਇੱਕ ਆਪਣਾ ਬੈਟਰੀ ਦਿੱਤਾ ਸੀ ਤੇ ਸਿਲੰਡਰ ਹੀ।
ਕਹਿੰਦਾ ਹੁਣ ਸੁਧਰੇਗਾ ਕਿ ਨਹੀਂ ਹੈ?
ਹੁਣ ਸਰ। ਹਾਂਜੀ ਸਰ, ਸੁਧਰ ਬਹੁਤ।
ਅਸੀਂ ਗਾਂਧੀ ਚੌਂਕ ਨਾਕਾ ਲਾਇਆ ਸੀ, ਚੈਕਿੰਗ ਚੱਲ ਰਹੀ ਸੀ। ਇਹ ਭੈਣ ਜੀ ਸਾਡੇ ਕੋਲ ਆਏ, ਨਾਲ ਇਹਨਾਂ ਦੇ ਬ੍ਰਦਰ ਸੀ, ਨਾਲ ਇਹਨਾਂ ਦੇ ਨਾਲ ਦੇ ਸੀ, ਨਾਲ ਇਹਨਾਂ ਦੀ ਸੱਸ ਮਾਂ ਸੀ। ਇਹਨਾਂ ਨੇ ਆਣ ਕੇ ਸਾਨੂੰ ਕੰਪਲੇਂਟ ਕੀਤੀ ਵੀ ਆਹ ਗੱਲ ਹੈ ਕਿ ਮੇਰੇ ਨਾਲ ਦੇ ਨੇ ਘਰੋਂ ਸਮਾਨ ਮਤਲਬ ਵੀ ਖੁਰਦ ਬੁਰਦ ਕੀਤਾ ਵਾ। ਉਹ ਅਸੀਂ ਇਹਨਾਂ ਦੇ ਨਾਲ ਜਾ ਕੇ ਇੱਕ ਵੈਂਟਰਾ ਸੀ, ਮੋਟਰਸਾਈਕਲ ਚੋਰੀ ਸੀ, ਉਹ ਅਸੀਂ ਦੁਕਾਨ ਤੇ ਆਣ ਕੇ ਤੇ ਇਹਨਾਂ ਦੀ ਜੋ ਵੀ ਇਹਨਾਂ ਦੀ ਮਤਲਬ ਮੰਨ ਗਏ ਨੇ, ਦੁਕਾਨਦਾਰ ਮੰਨ ਗਏ ਵੀ ਅਸੀਂ ਇਹਨਾਂ ਨੂੰ ਮੋਟਰਸਾਈਕਲ ਤੇ ਬੈਂਟਰਾ ਵਾਪਸ ਕਰ ਦਿੰਦੇ।
ਇੱਕ ਘਰ ਵਾਲੇ ਵੱਲੋਂ ਹੀ ਆਪਣਾ ਸਮਾਨ ਵੇਚੀ ਜਾ ਰਿਹਾ, ਕਿੰਨੀ ਮਾੜੀ ਗੱਲ ਆ ਵੈਸੇ।
ਵੇਖੋ ਜੀ, ਇਹ ਤੇ ਘਰਾਂ ਘਰਾਂ ਦੇ ਹਿਸਾਬ ਹੁੰਦੇ ਆ। ਜਿੱਦਾਂ ਹੁਣ ਘਰ ਵਾਲਾ ਮਤਲਬ ਵੀ ਹੈ ਹੀ ਅਮਲੀ ਆ ਜੀ ਉਹ, ਤੇ ਇਹਨੂੰ ਖੁਦ ਭੈਣ ਨੂੰ ਆਪਣੇ ਘਰ ਦਾ ਖਿਆਲ ਰੱਖਣਾ ਪੈਣਾ ਜੀ।
ਉਹ ਭੈਣ ਤੇ ਉੱਥੇ ਰਹਿੰਦੀ ਨਹੀਂ ਨਾ ਹੈਗੀ, ਉਹ ਚੋਰੀ ਵੇਚ ਦਿੰਦਾ।
ਹਾਂਜੀ।
ਹੁਣ ਇਹ ਮੋਟਰਸਾਈਕਲ ਵਾਲਾ ਵੀ ਕਹਿੰਦਾ ਦੇ ਦਾਂਗੇ।
ਮੋਟਰਸਾਈਕਲ ਕਹਿੰਦਾ ਜੀ ਮੈਂ ਸੋਮਵਾਰ ਨੂੰ ਮੋਟਰਸਾਈਕਲ ਨਵਾਂ ਲੈ ਕੇ ਦੇਣਾ ਜੀ।
ਹਾਂਜੀ, ਮੈਂ ਪੇਕਿਆਂ ਘਰ ਰਹਿੰਦੀ 3 ਸਾਲਾਂ ਤੋਂ। ਇਹਨੇ ਕੁੱਟ ਮਾਰ ਕੇ ਕੱਢ ਦਿੱਤਾ ਦਾ ਸੀ ਮੈਨੂੰ, ਤੇ ਮੈਨੂੰ ਇਹਨਾਂ ਦਾ ਫੋਨ ਆਇਆ, ਇਹਨਾਂ ਦੀ ਮੰਮਾ ਦਾ, ਤੇ ਉਹ ਰੋਣ ਡਏ ਰਾਤੀ ਤੇ ਕਹਿੰਦੇ ਕਿ ਤੇਰਾ ਸਾਰਾ ਦਾਜ ਦਾ ਸਮਾਨ ਵੇਚ ਦਿੱਤਾ ਆ। ਮੇਰਾ ਸਾਰਾ ਹੀ ਦਾਜ ਦਾ ਸਮਾਨ ਦੇ ਦਿੱਤਾ ਤੇ ਫਿਰ ਬਾਅਦ ਵਿੱਚ ਮੈਂ ਇੱਥੇ ਆਈ ਆ ਪੇਕਿਆਂ ਸਹੁਰਿਆਂ ਘਰ। ਆਣ ਕੇ ਮੈਂ ਦੇਖਿਆ ਤੇ ਮੇਰੇ ਬੱਚੇ ਗਲੀਆਂ 'ਚ ਰੋਣ ਕਲਪਣ ਡੇ, ਲਾਈਟ ਗਈ ਦੀ ਸੀ। ਤੇ ਮੈਂ ਕਿਹਾ ਵੀ ਕੀ ਸਮਾਨ ਕਿੱਥੇ ਗਿਆ? ਕਹਿੰਦਾ ਮੈਂ ਦੁਕਾਨਾਂ ਤੇ ਸਮਾਨ ਦੇ ਦਿੱਤਾ ਦਾ ਆ। ਕਹਿੰਦਾ ਮੈਂ ਦੁਕਾਨਾਂ ਤੇ ਸਮਾਨ ਦੇ ਦਿੱਤਾ ਦਾ ਵਾ। ਤੇ ਹੁਣ ਮੇਰੇ ਨਾਲ ਭਾਜੀ ਮੁਲਾਜ਼ਮ ਜਾ ਜਾ ਕੇ ਦੁਕਾਨਾਂ ਤੇ ਇਨਕੁਆਇਰੀ ਕਰਦੇ ਪਏ ਆ। ਉਹਨਾਂ ਨੂੰ ਸੋਮਵਾਰ ਦਾ ਟਾਈਮ ਦਿੱਤਾ ਦਾ ਆ ਕਿ ਤੁਹਾਨੂੰ ਸਾਰਾ ਸਮਾਨ ਦਿਲਾ ਦਾਂਗੇ। ਮੇਰੇ ਪੇਕਿਆਂ ਨੇ ਮੈਨੂੰ ਸਮਾਨ ਦਿੱਤਾ ਸੀ, ਦਾਜ ਵਿੱਚ ਆਇਆ ਸੀ। ਆਪ ਮੈਂ ਘਰਾਂ 'ਚ ਕੰਮ ਕਰਨ ਆਉਂਦੀ ਆ, ਸਵੇਰੇ 8 ਵਜੇ ਆਉਂਦੀ ਆ, ਸ਼ਾਮੀ 8 ਵਜੇ ਚਲ ਜਾਂਦੀ ਆ। ਤਿੰਨਾਂ ਚਾਰਾਂ ਘਰਾਂ ਦਾ ਕੰਮ ਕਰਦੀ ਆ ਮੈਂ। ਮੇਰੇ ਨਿੱਕੇ ਨਿੱਕੇ ਬੱਚੇ ਆ ਤੇ ਬੜਾ ਔਖਾ, ਇਹਨੇ ਬੜਾ ਮੈਨੂੰ ਦੁਖੀ ਕੀਤਾ ਦਾ ਹੈ।
ਚਲੋ ਹੁਣ ਆਸ ਕੋਈ ਜਾਗੀ ਹੈ ਕਿ ਸਮਾਨ ਮਿਲ ਜੂਗਾ?
ਹਾਂਜੀ, ਸਮਾਨ ਮਿਲ ਜਾਏਗਾ, ਕਹਿੰਦੇ ਸੋਮਵਾਰ ਤੱਕ ਸਮਾਨ ਦੇ ਦਾਂਗੇ। ਹਾਂਜੀ।
ਸਮਾਨ ਸਰ ਇਸ ਤਰ੍ਹਾਂ ਹੀ ਬਸ ਜਦੋਂ ਪੈਸੇ ਦੀ ਲੋੜ ਪੈ ਗਈ ਤੇ ਸਮਾਨ ਦੇ ਦਿੱਤਾ।
ਕਿੰਨੇ ਦਾ ਮੋਟਰਸਾਈਕਲ ਵੇਚੇ?
ਗਲਤੀ ਸਰ, 8,500 ਰੁਪਏ।
ਕੀ ਕੀ ਵੇਚਿਆ ਘਰ ਦਾ?
ਆਹ ਮੋਟਰਸਾਈਕਲ ਜੇ, ਇੱਕ ਆਪਣਾ ਬੈਟਰੀ ਦਿੱਤਾ ਸੀ ਤੇ ਸਿਲੰਡਰ ਹੀ।
ਕਹਿੰਦਾ ਹੁਣ ਸੁਧਰੇਗਾ ਕਿ ਨਹੀਂ?
ਹੁਣ ਸਰ। ਹਾਂਜੀ ਸਰ, ਸੁਧਰ ਬਹੁਤ।
ਅਸੀਂ ਗਾਂਧੀ ਚੌਂਕ ਨਾਕਾ ਲਾਇਆ ਸੀ, ਚੈਕਿੰਗ ਚੱਲ ਰਹੀ ਸੀ। ਇਹ ਭੈਣ ਜੀ ਸਾਡੇ ਕੋਲ ਆਏ, ਨਾਲ ਇਹਨਾਂ ਦੇ ਬ੍ਰਦਰ ਸੀ, ਨਾਲ ਇਹਨਾਂ ਦੇ ਨਾਲ ਦੇ ਸੀ, ਨਾਲ ਇਹਨਾਂ ਦੀ ਸੱਸ ਮਾਂ ਸੀ। ਇਹਨਾਂ ਨੇ ਆਣ ਕੇ ਸਾਨੂੰ ਕੰਪਲੇਂਟ ਕੀਤੀ ਵੀ ਆਹ ਗੱਲ ਹੈ ਕਿ ਮੇਰੇ ਨਾਲ ਦੇ ਨੇ ਘਰੋਂ ਸਮਾਨ ਮਤਲਬ ਵੀ ਖੁਰਦ ਬੁਰਦ ਕੀਤਾ ਵਾ। ਉਹ ਅਸੀਂ ਇਹਨਾਂ ਦੇ ਨਾਲ ਜਾ ਕੇ, ਇੱਕ ਵੈਂਡਰਾ ਸੀ, ਮੋਟਰਸਾਈਕਲ ਚੋਰੀ ਸੀ, ਉਹ ਅਸੀਂ ਦੁਕਾਨ ਤੇ ਆਣ ਕੇ ਤੇ ਇਹਨਾਂ ਦੀ ਜੋ ਵੀ ਇਹਨਾਂ ਦੀ ਮਤਲਬ ਮੰਨ ਗਏ ਨੇ, ਦੁਕਾਨਦਾਰ ਮੰਨ ਗਏ ਵੀ ਅਸੀਂ ਇਹਨਾਂ ਨੂੰ ਮੋਟਰਸਾਈਕਲ ਤੇ ਬੈਂਟਰਾ ਵਾਪਸ ਕਰ ਦਿੰਦੇ।
ਇੱਕ ਘਰ ਵਾਲੇ ਵੱਲੋਂ ਹੀ ਆਪਣਾ ਸਮਾਨ ਵੇਚੀ ਜਾ ਰਿਹਾ, ਕਿੰਨੀ ਮਾੜੀ ਗੱਲ ਆ ਵੈਸੇ।
ਵੇਖੋ ਜੀ, ਇਹ ਤੇ ਘਰਾਂ ਘਰਾਂ ਦੇ ਹਿਸਾਬ ਹੁੰਦੇ ਆ। ਜਿੱਦਾਂ ਹੁਣ ਘਰ ਵਾਲਾ ਮਤਲਬ ਵੀ ਹੈ ਹੀ ਅਮਲੀ ਆ ਜੀ ਉਹ, ਤੇ ਇਹ ਤਾਂ ਖੁਦ ਭੈਣ ਨੂੰ ਆਪਣੇ ਘਰ ਦਾ ਖਿਆਲ ਰੱਖਣਾ ਪੈਣਾ ਜੀ।
ਉਹ ਭੈਣ ਤੇ ਉੱਥੇ ਰਹਿੰਦੀ ਨਹੀਂ ਨਾ ਹੈਗੀ, ਉਹ ਚੋਰੀ ਵੇਚ ਦਿੰਦਾ।
ਹਾਂਜੀ।
ਹੁਣ ਇਹ ਮੋਟਰਸਾਈਕਲ ਵਾਲਾ ਵੀ ਕਹਿੰਦਾ ਦੇ ਦਾਂਗੇ।
ਮੋਟਰਸਾਈਕਲ ਕਹਿੰਦਾ ਜੀ ਮੈਂ ਸੋਮਵਾਰ ਨੂੰ ਮੋਟਰਸਾਈਕਲ ਨਵਾਂ ਲੈ ਕੇ ਦੇਣਾ ਜੀ।